ਆ ਬੈਠਿਆ ਮੇਰਾ ਸਾਲਾ। ਓਏ ਹਾਂ ਵੀ ਪ੍ਰਾਹੁਣੇ, ਕਿਵੇਂ ਆ?
ਠੀਕ ਹੈ, ਠੀਕ ਹੈ, ਮੇਰੇ ਸਾਲੇ, ਠੀਕ ਹੈ। ਤੂੰ ਕਿੱਧਰੋਂ ਆਇਆ?
ਉਹ ਠੀਕ ਆ, ਮੇਰਾ ਘਰੇ ਜੀ ਨੀ ਲੱਗਿਆ, ਮਹਾਂ ਚੱਲ ਮੋਟਰ ਤੇ ਹੀ ਹੋਊਗਾ ਪ੍ਰਾਹੁਣਾ। ਮੈਂ ਥੋੜਾ ਕਹਿੰਦੇ ਅੱਡ ਉੱਡ ਹੋ ਗਿਆ ਹੈ ਤੂੰ।
ਹੋ ਗਿਆ ਅੱਡ ਮੇਰੇ ਸਾਲੇ, ਹੱਸ ਕੇ ਤਾਂ ਐਂ ਗੱਲਾਂ ਕਰਦਾ ਮੇਰੇ ਸਾਲੇ, ਨਾਲ ਸਾਰਾ ਪਤਾ, ਸਵਾਦ ਲੈਂਦਾ ਗਾ।
ਉਹ ਨਹੀਂ ਜੀਜਾ, ਮੈਨੂੰ ਪ੍ਰਮਾਤਮਾ ਦੀ ਸਹੁੰ, ਮੈਨੂੰ ਨਹੀਂ ਪਤਾ ਹੈਗਾ। ਮੈਂ ਤਾਂ ਘਰੇ ਮਾੜਾ ਮਾੜਾ ਮੋਟਾ ਜਵਾਕ ਹੀ ਕਹਿੰਦੇ ਸੀ, ਕਹਿੰਦੇ ਅੱਡ ਉੱਡ ਹੋ ਗਿਆ।
ਪਤਾ ਤਾਂ ਹੈਗਾ ਨਾ, ਅੱਡ ਹੋ ਗਿਆ, ਹੋ ਗਿਆ। ਤੇਰੀ ਭੈਣ ਦੇ ਕਰਤੂਤਾਂ ਮਾੜੀਆਂ ਨੇ, ਸਿੱਧੇ ਮੱਥੇ ਮੇਰੇ ਨਾਲ ਬੋਲਦੀ ਨਹੀਂ, ਰੋਟੀ ਪਾਣੀ ਉਹ ਨਾ ਦੇਵੇ, ਚਾਹ ਪਾਣੀ ਉਹ।
ਉਹ ਗੱਲ ਕੀ ਹੋਈ ਆ?
ਗੱਲ ਕੀ ਹੋਣੀ ਆ, ਮੈਨੂੰ ਕਹਿੰਦੀ ਤੂੰ ਬਾਹਰ ਮੂੰਹ ਮਾਰਨ ਲੱਗ ਗਿਆ। ਤੂੰ ਆਪ ਦੱਸ ਰਿਸ਼ਤੇਦਾਰਾ, ਮੈਂ ਸਿਆਣਾ ਬੈਣਾ, ਮੇਰੇ ਚਿੱਟੀ ਦਾੜ੍ਹੀ ਆਉਣ ਵਾਲੀ ਹੋ ਗਈ ਹੈ, ਕੁੜੀ ਵਿਆਹੁਣ ਵਾਲੀ ਹੋ ਰਹੀ ਆ। ਹੁਣ ਇਸ ਉਮਰੇ ਮੈਂ ਇਹੋ ਜਿਹੇ ਕੰਮ ਕਰਦਾ, ਤੂੰ ਭਲਾ ਦੱਸ ਮੈਂ ਚੰਗਾ ਲੱਗਦਾ ਗਾ ਬਈ?
ਉਹ ਨਾ ਜੀਜਾ, ਤੂੰ ਐ ਜਾਂ ਕਾਹਨੂੰ, ਤੇਰਾ ਸਹੁੰ ਵੀ ਨਹੀਂ ਖਾਂਦਾ ਕੋਈ ਜੀਜਾ ਯਾਰ, ਐ ਨਹੀਂ ਨਹੀਂ ਨਹੀਂ।
ਫੇਰ ਤੂੰ ਦੱਸ ਯਾਰ, ਇਹਦੀ ਭੈਣ ਨੂੰ ਸਮਝਾ ਨਾ।
ਪਰ ਜੀਜਾ ਇੱਕ ਗੱਲ ਆ ਗਈ ਹੈ ਪਰ ਤੂੰ ਉਹ ਨਹੀਂ ਨਹੀਂ, ਮੇਰਾ ਸੜਕਣਾ ਜਿਹੜਾ ਮੈਂ ਬਹਿਣਾ ਹੈਗਾ ਉਰੇ।
ਓਏ ਇੱਟ ਨਾ ਮਾਰੀ ਤੂੰ ਮੇਰੇ। ਅੱਛਾ, ਬਹਿ ਜਾ, ਕੁਰਸੀ ਲੈ ਲਾ।
ਉਹ ਕੁਰਸੀ ਤੇ ਤੂੰ ਬੈਠਾ ਫਿਰ। ਪਰ ਜੀਜਾ ਤੈਨੂੰ ਸ਼ਰਮ ਨਹੀਂ ਆਉਂਦੀ ਇਹੋ ਜਿਹੇ ਕੰਮ ਕਰਦੇ ਨੂੰ?
ਅੱਛਾ, ਤੇਰੀ ਭੈਣ ਨੂੰ ਘਰਾ ਲਾ ਮੇਰੇ ਸਾਲੇ ਦਾ, ਨਾਲੇ ਮੇਰੇ ਕਣੀ ਨਾਲੇ ਭੈਣ ਕਣੀ ਹੋਏ।
ਉਹ ਨਹੀਂ ਜੀਜਾ, ਮੈਂ ਤਾਂ ਸੁਣਿਆ ਕੀ ਗੱਲ ਕਰਦਾ ਇੱਕ।
ਸਵੇਰ ਕੀ ਗੱਲ ਕਰੇ ਮੇਰੇ ਸਾਲੇ, ਦੇਖ ਲਿਆ ਕੀ ਸੋਨੇ ਉਹਨੇ
ਉਹ ਭੈਣ ਖੜਾ ਮੇਰੇ ਹਲੇ ਹਲਕੇ ਕੁੱਤੇ ਵਾਂਗੂ। ਪਹਿਲਾਂ ਮੈਂ ਤੈਨੂੰ ਕੋਈ ਗੱਲ ਕਰਦਾ ਇੱਕ।
ਹਲਕੇ ਕੁੱਤੇ ਵਾਂਗੂ ਪਾਵਾਂ ਨਾ ਮੇਰੇ ਸਾਲੇ ਦਾ, ਮੈਂ ਮੋਟਰ ਤੇ ਅੱਡ ਹੋ ਗਿਆ, ਹਲਕੇ ਕੁੱਤੇ ਵਾਂਗੂ ਪਾਵਾਂ ਨਾ।
ਨਹੀਂ, ਤੂੰ ਹੁਣ ਤੂੰ ਉਹ ਬਲਬੀਰੋ ਕਿਹੜੀ ਆ ਗਈ? ਉਹ ਤੁਹਾਡੇ ਘਰੇ ਉਹ ਲੜਾਈਆਂ ਪਵਾਉਂਦੀ ਆ ਯਾਰ, ਤੈਨੂੰ ਪੁੱਛਾਂ।
ਬਲਵੀਰ, ਬਲਵੀਰ ਤਾਂ ਪੂਰੀ ਬੈਚਲ ਤੀਵੀਂ ਆ ਸਿਰੇ ਦੀ, ਉਹਨੇ ਤਾਂ ਸਾਰਾ ਲੜਾਈ ਪਈ ਆ ਘਰੇ। ਉਹ ਸਾਰੇ ਪਿੰਡ 'ਚ ਪਵਾੜੇ ਦੀ ਜੜ ਉਹੀ ਆ, ਸਾਰੇ ਪਿੰਡ ਦੇ ਪਵਾੜੇ ਉਹੀ ਪਾਉਂਦੀ ਆ।
ਹਾਂ,
ਉਹਦੇ ਮੇਰੇ ਨਾਲ ਪੱਕੀ ਦੁਸ਼ਮਣੀ ਆ।
ਤੇਰੇ ਨਾਲ ਦੁਸ਼ਮਣੀ? ਤੇਰੇ ਨਾਲ ਦੁਸ਼ਮਣੀ ਕਿਵੇਂ ਹੈ ਜੀਜਾ?
ਮੇਰੇ ਨਾਲ ਦੁਸ਼ਮਣੀ ਲੈ ਸੁਣ ਲੈ।
ਹਾਂ।
ਮੈਂ ਜਦੋਂ ਕੁਮਾਰਾ ਹੁੰਦਾ ਸੀ, ਮੈਨੂੰ ਉਹਦੀ ਭੈਣ ਦਾ ਰਿਸ਼ਤਾ ਆਉਂਦਾ ਸੀ, ਮੈਨੇ ਕਰਵਾਇਆ ਨਹੀਂ।
ਹਾਂ, ਫੇਰ? ਕਿਉਂ, ਤੂੰ ਕਿਉਂ ਨਹੀਂ ਕਰਵਾਇਆ?
ਉਹ ਮੇਰੇ ਸਾਲੇ ਦੀ ਚਾਲੂ ਤੀ।
ਚਾਲੂ? ਚਾਲੂ ਕੀ ਹੁੰਦਾ ਜੀਜਾ?
ਉਹ ਮੇਰੇ ਸਾਲੇ ਚਾਲੂ ਦਾ ਮਤਲਬ ਕਾਟੀ, ਕਿਸੇ ਨਾਲ ਕਾਟੀ ਗਲਤ ਦੀ।
ਅੱਛਾ, ਉਹ ਖਰਾਬ ਸੀ ਕਿਸੇ ਨਾਲ, ਮੁੰਡੇ ਨਾਲ।
ਹਾਂ, ਮੁੰਡੇ ਦਾ ਖਰਾਬ ਸੀ। ਫਿਰ ਮੈਂ ਤਾਂ ਨਹੀਂ ਕਰਵਾਇਆ ਰਿਸ਼ਤਾ, ਫਿਰ ਮੈਨੂੰ ਤੁਹਾਡਾ ਰਿਸ਼ਤਾ ਕਰੀ ਤੇਰੀ ਭੈਣ ਦਾ।
ਅੱਛਾ। ਪਰ ਜੀਜਾ ਜਿਹੜੇ ਹਿਸਾਬ ਨਾਲ ਤੂੰ ਆ, ਤੈਨੂੰ ਪਤਾ ਇਹੋ ਜਿਹੇ ਕੰਮ ਨਾ, ਪਰ ਲੱਗਦੀ ਹੈ ਮੈਨੂੰ ਵੀ ਤੂੰ ਇਹੋ ਜਿਹੀ ਆਗਾ।
ਮੇਰੇ ਸਾਲੇ ਦੇ ਗੱਲ ਗੱਲ ਤੇ ਸ਼ੱਕ ਕਰਦਾ ਗਾ। ਮੇਰੇ ਸਾਲੇ ਦਾ ਮੈਂ ਪਿੰਡਾਂ ਵਾਲੇ ਬੁੱਢੇ ਬੁੱਢੇ ਤੋਂ ਸੁਣਦਾ ਰਹਿੰਦਾ, ਮੈਂ ਵੀ ਉੱਥੇ ਬੈਠਾ ਰਹਿੰਦਾ ਗਾ। ਮੈਨੂੰ ਨਹੀਂ ਪਤਾ ਕਾਟੀਆਂ ਕੂਟੀਆਂ ਹੁੰਦੀਆਂ ਕੀ ਨੇ।
ਬੁੜੇ ਜਿਹੇ ਪੂਰੇ ਠਰਕੀ ਨੇ ਤੁਹਾਡੇ ਪਿੰਡ ਦੇ ਹੈ।
ਸੋ ਆ ਚੱਲ ਯਾਰ, ਮੈਨੇ ਕਿਸੇ ਨੂੰ ਕਿਤੇ ਲਗਾ ਠਰਕੀ, ਹੁਣ ਤੈਨੂੰ ਪਤਾ ਹੀ ਹੈ, ਇਸ ਉਮਰੇ ਠਰਕੀ ਹੁੰਦੀ ਹੈ ਸਾਲੇ ਬੁੱਢੇ ਤੇ।
ਨਹੀਂ ਪਰ ਜੀਜਾ ਊਂ ਗੱਲ ਚੱਲ ਆਪਾਂ ਦੋਨੇ ਬੈਠੇ ਆਂਗੇ, ਪਰ ਇਹੋ ਜਿਹਾ ਕੰਮ ਛੱਡ ਦੇ ਜੀਜਾ।
ਉਹ ਮੇਰੀ ਗੱਲ ਸੁਣ ਲੈ ਰਿਸ਼ਤੇਦਾਰ, ਇਹ ਇਦੋਂ ਪਹਿਲਾਂ ਮੈਂ ਤੇਰੇ ਇੱਟ ਮਾਰਾਂ ਸਿਰ ਤੇ ਆਪਣੀ ਬੇਜੂ ਵਾਧਾ ਹੋ ਜੂ ਲੜਾਈ ਦਾ। ਤੂੰ ਸਮਝਾਉਣਾ ਕਿ ਲੜਾਈ ਨੂੰ ਉਲਝਾਉਣਾ ਹੈ ਮੇਰੇ ਛੜੇ ਦਾ?
ਉਹ ਜੀਜਾ, ਤੂੰ ਤਾਂ ਉਹੀ ਭੱਗ ਗਿਆ ਯਾਰ।
ਭਾਗੇ ਭਾਗੇ ਲੜ ਕੇ।
ਹੋਰ ਕੀ ਦੱਸ, ਮੈਂ ਤੈਨੂੰ ਸਮਝਾਉਣ ਆਇਆ ਵੀ ਜੇ ਤੇਰੇ ਕੋਲ ਕਿਤੇ ਹੈਗੀ ਆ ਇਹੋ ਜਿਹਾ ਕੋਈ ਖਰਾਬ ਆ ਤੂੰ ਹੈ।
ਮੇਰੇ ਸਾਲੇ ਦਾ ਤੂੰ ਗੱਲੇ ਮੇਰੇ ਸਾਲੇ ਦਾ ਵੀਰ ਉਹੀ ਗੱਲ ਬਿੰਦ ਬਿੰਦ ਹੈਗੀ ਹੈਗੀ ਆ, ਕੀ ਹੈਗੀ ਆ ਓਏ?
ਉਹ ਮੈਂ ਤੈਨੂੰ ਸਮਝਾਉਣਾ ਵੀ ਜੇ ਹੈਗੀ ਆ ਤਾਂ ਕੋਈ ਨੀ, ਤੂੰ ਛੱਡ ਦੇ ਫਿਰ, ਇਹੋ ਜਿਹੇ ਕੰਮਾਂ 'ਚ ਕੁਛ ਨਹੀਂ ਪਿਆ, ਤੇਰੇ ਜਵਾਕ ਬਰੋਬਰ ਦੇ ਹੋ ਗਏ।
ਉਹ ਮੈਂ ਤੈਨੂੰ ਪਿਆਰ ਨਾਲ ਕਹਿੰਦਾ ਨਾ, ਇੱਥੋਂ ਭੱਜ ਜਾ, ਤੂੰ ਭੱਜ ਜਾ, ਭੱਜ ਜਾ। ਤੂੰ ਸਾਲਾ ਮੇਰੇ ਸਮਝੌਤੇ ਨਹੀਂ ਕਰਾਉਣਾ, ਤੂੰ ਤਾਂ ਭੈਣ ਦੇ ਪਾਣੀ ਪਾਉਣ ਆਇਆ, ਉਹ ਪੈਟਰੋਲ ਪਾਉਣ ਆਇਆ ਕਦੇ ਵਿੱਚ।
ਹੁਣ ਜੀਜਾ ਯਾਰ ਮੈਂ ਨਹੀਂ ਸਮਝਾਊਂਗਾ, ਹੋਰ ਕੌਣ ਸਮਝਾਊਗਾ ਦੱਸੀ?
ਬਸ ਯਾਰ, ਤੂੰ ਭੱਜ ਜਾ ਯਾਰ, ਤੈਨੂੰ ਦੱਸ ਫੇਰ ਤੂੰ ਸਾਲਾ ਸਮਝਾਉਣਾ ਦੀ ਭੈਣ ਨੂੰ ਬੁਲਾ, ਮੈਨੂੰ ਬੁਲਾ, ਦੋਨਾਂ ਨੂੰ ਲਵੇ ਬੈਠ ਕੇ ਤੂੰ ਬਿੰਦ ਬਿੰਦ ਇੱਕੋ ਗੱਲ ਜੀਜਾ ਹੈਗੀ ਆ, ਗੱਲ ਦੱਸ ਦੇ ਜੀਜਾ ਹੈਗੀ ਗੱਲ।
ਹੈ ਲੋਕ ਤਾਂ ਖੜ ਕੇ ਤਮਾਸ਼ਾ ਦੇਖਦੇ ਨੇ। ਉਹ ਤਾਂ ਮੈਂ ਕੁੜੀ ਨੂੰ ਸਮਝਾ ਕੇ ਆਇਆ, ਉਹ ਤਾਂ ਵਿਚਾਰੀ ਰੋਣ ਲੱਗ ਗਈ। ਹੁਣ ਦੱਸ ਕੀ ਕਰਾਂ ਮੈਂ ਹੁਣ?
ਰੋਣ ਉਹ ਰਹਿਣ ਦਿਓ, ਜਾਣਦਾ ਉਹਨੂੰ ਮੈਂ ਫੁੱਫੜੇ ਕੁੱਟੀ ਨੂੰ।
ਹੈਂ, ਆਹ ਸਭ ਤੋਂ ਵੱਡੀ ਗੱਲ ਤਾਂ ਜਿਹੜੀ ਬਲਬੀਰ ਹੋ ਜੇ ਇਹਨੂੰ ਘਰੇ ਨਾ ਬਾੜਿਆ ਕਰੋ ਤੁਸੀਂ।
ਉਹ ਮੈਂ ਕਾਹਨੂੰ ਬਾਰਦਾ, ਤੇਰੀ ਭੈਣ ਬਾਰਦੀ ਆ, ਉਹਦੇ ਨਾਲ ਮਿੱਠੀ ਮਿੱਠੀ ਬਣ ਕੇ ਰਹਿੰਦੀ ਆ।
ਹਾਂ
ਕਦੇ ਚੀਨੀ ਲੈਣ ਆਜੂ, ਕਦੇ ਦੁੱਧ ਲੈਣ ਆਜੂ, ਕਦੇ ਚਾਹ ਲੈਣ ਆਜੂ, ਲੈਣ ਕੁਛ ਨਹੀਂ ਆਉਂਦੀ, ਬਸ ਉਂਗਲਾਂ ਲਾਉਣ ਆਉਂਦੀ ਆ। ਮੇਰਾ ਘਰ ਉਜਾੜ ਕੇ ਰਾਜ਼ੀ ਆ, ਕਿਉਂਕਿ ਮੇਰੀ ਭੈਣ ਨੇ ਵਿਆਹ ਨਹੀਂ ਕਰਵਾਇਆ ਸੀ, ਬਦਨਾਮੀ ਕਰਵਾਤੀ ਸੀ ਮੈਨੂੰ ਉਹਦੀ ਭੈਣ ਦੀ।
ਅੱਛਾ, ਲੈ ਲੈ ਜਰਦਾ ਹੈਗਾ ਪੂਰਾ ਲਾਈਏ ਫਿਰ।
ਮੇਰੇ ਸਾਲੇ ਦੀ ਤਾਂ ਲੱਗਦੀ ਆ। ਜਰਦੇ ਜੁਰਦੇ ਛੱਡ ਪਰੇ, ਮੈਂ ਤੈਨੂੰ ਇੱਕ ਗੱਲ ਆਖਣਾ, ਸੁਣ ਲੈ ਮੇਰੀ।
ਹਾਂ
ਆਵਦੀ ਭੈਣ ਨੂੰ ਜਾ ਕੇ ਕਹਿ ਦੇ ਜੇ ਤਾਂ ਘਰ ਵਸਾਉਣਾ ਤਾਂ ਸਮਝੌਤਾ ਕਰ ਲਈ, ਠੀਕ ਆ? 16 ਚ ਹੋਵੇ ਮੇਰੇ ਨਾਲ ਆ, ਮੈਨੂੰ ਨਾਲ ਇਲਜ਼ਾਮ ਜਿਹਾ ਲਾਵੇ। ਨਹੀਂ ਮੈਂ ਨਾ ਮੋਟਰ ਤੇ ਹੋ ਗਿਆ ਤੇ ਮੈਂ ਤਾਂ ਕੋਈ ਭਈਆ ਰਾਣੀ ਲਿਆਉਣੇ ਜਾ ਕੇ ਯੂਪੀ ਚੋਂ।
ਹੈ ਮੇਰਾ ਸਾਲਾ ਭੈਣ ਗੜਾ ਦਾ, ਤੂੰ ਇਹ ਲੈਣ ਤੋਂ ਉਤਰਦੀ ਨਹੀਂ ਹੈਗਾ। ਤੂੰ ਕਹਿੰਦਾ ਮੈਂ ਹੈਗਾ ਹੈ ਨਹੀਂਗਾ, ਨਾਲੇ ਕਹਿੰਦਾ ਮੈਂ ਭਈਆ ਰਾਣੀ ਲਿਆਉ।
ਉਹ ਮੇਰੇ
ਤੂੰ ਸਾਲਾ ਹੈਗਾ ਹੈ ਯਾਰ।
ਸਾਲੇ ਦਾ ਮੇਰੇ ਸਾਲੇ ਨਹੀਂ ਹੈਗਾ। ਹੁਣ ਮੈਨੂੰ ਇਹ ਦੱਸ, ਬੰਦਾ ਅੱਕਿਆ ਦੱਦਾ ਕਰੂਗਾ ਕੀ ਜਦੋਂ ਰੋਟੀ ਤੇ ਪੱਕਦੀ ਕਰਨੀ ਆ? ਹੁਣ ਮੈਂ
ਤੇ ਭਈਆ ਰਾਣੀ ਭਾੜ ਰੱਖਿਆ, ਕੋਈ ਮੰਨ ਚਾਹੇ ਨਾ ਮੰਨ, ਐ ਕੌਣ ਲਿਆਊ ਭਈਆ ਰਾਣੀ?
ਚੱਲ ਯਾਰ, ਮੇਰੇ ਤਾਂ ਭਈਆ ਰਾਣੀ ਭਰੀ ਜਾਂਦਾ, ਮੈਂ ਭਈਏ ਦੇ ਪਾਸ ਜਾਣੀ ਹੋਊਗਾ। ਆਪਦੀ ਨੂੰ ਨਾ ਲੈ ਚੁੱਪ ਰਾ, ਜਾ ਭੱਜ ਜਾ,
ਐ ਕਿਵੇਂ ਲਈਏ ਦੱਸ? ਹੈ ਹੁਣ ਜਿਹੜੇ ਬਰੋਬਰ ਦੇ ਜਵਾਕ ਹੋ ਗਏ, ਹੁਣ ਅਸੀਂ ਲੈ ਲਈਏ ਉਹਨੂੰ।
ਲੈ ਜਾ ਆਪਦੀ ਨੂੰ। ਮੇਰੇ ਬਰੋਬਰ ਦੇ ਜਵਾਕ ਹੋ ਗਏ ਸਾਲੇ, ਆਪਦੀ ਨੂੰ ਸਮਝਾਉਂਦੇ ਨੀ, ਮੇਰੇ ਤੇ ਇਲਜ਼ਾਮ, ਮੇਰੇ ਤੇ ਇਲਜ਼ਾਮ।
ਹੈ ਸਾਲਾ ਤੂੰ ਮੋਟਰ ਤੇ ਆ ਗਿਆ, ਤੂੰ ਉਹਨੂੰ ਕਹਿ ਵੀ ਮੈਂ ਹੈਗਾ ਹੈ ਨਹੀਂਗਾ ਭਾਈ, ਤੂੰ ਤਾਂ ਮੋਟਰ ਤੇ ਆ ਗਿਆ, ਸਾਹ ਦੂਣੀ ਸ਼ੱਕ ਪਊਗੀ ਘਰੇ ਜਵਾਕਾਂ ਨੂੰ।
ਉਹ ਮੋਟਰ ਤੇ ਆਵਾਂ ਨਾ, ਸਾਰੀ ਦੇਰ ਤੇ ਲੜਾਈ ਰਹਿੰਦੀ ਆ।
ਤੇ ਮੈਂ
ਕੱਖ ਲੈ ਕੇ ਨਾ ਤਾਂ ਮੈਨੂੰ ਗਾਲਾਂ, ਘਰੇ ਬਣਾ ਤਾਂ ਗਾਲਾਂ, ਜੇ ਨਾ ਬਣਾ ਤਾਂ ਗਾਲਾਂ। ਯਾਰ ਮੈਂ ਕਿੱਥੇ ਜਾਵਾਂ?
ਉਹ ਹੁਣ ਤੂੰ ਮੋਟਰ ਤੇ ਅੱਡ ਹੋਏਗਾ, ਘਰੇ ਕੋਈ ਕਮਰੇ ਚ ਅੱਡ ਹੋਰ ਹੋਇਆ, ਪਰੇ ਪਰੇ ਪਏ ਆ, ਬਾਹਰਲੇ ਬਾਹਰਲੇ ਘਰੇ ਪਏ ਆ ਵਾ।
ਕਮਰੇ ਵਿੱਚ ਜਾ ਯਾਰ, ਇਹ ਡੁੱਬੀ ਤਾਂ ਤਾਂ ਜੇ ਛਾਂ ਆਇਆ, ਜੇ ਫਿਰ ਘਰ ਹੀ ਰਹਿਣਾ, ਰੱਬ ਲੜਾਈ ਤਾਂ ਘਰ ਹੀ ਗਿਆ ਮੇਰੇ ਸਾਲ ਦਿਆ।
ਉਹ ਤੂੰ ਮੇਰੀ ਗੱਲ ਸੁਣ ਜੀਜਾ, ਹੁਣ ਆਪਾਂ ਪੇਗ ਲਾਈਏ ਘੁੱਟ ਘੁੱਟ, ਹੈਗੀ ਆ ਕੋਈ?
ਜੇ ਹੈਗਾ ਤਾਂ ਲਿਆ, ਮੇਰੇ ਲਈ ਤਾਂ ਹੈ ਨੀ, ਮੇਰੇ ਲਈ ਤਾਂ ਹੈ ਨੀ।
ਉਹ ਤੇਰੇ ਕੋਲ ਹੈ ਨੀ ਕੋਈ ਘਰ ਦੀ ਕੱਢੀ?
ਤੂੰ ਐ ਕਰ, ਮੇਰੇ ਤੋਂ ਲੈ ਜਾ ਪੈਸੇ, ਤੂੰ ਠੇਕੇ ਤੋਂ ਫੜ ਲੈ ਜਾ ਕੇ ਜਾ।
ਉਹ
ਐਂ ਕਰੀ, ਮੇਰੀ ਗੱਲ ਸੁਣ ਲੈ, ਤੂੰ ਮੈਨੂੰ ਸਕੈਨਰ ਭੇਜ ਦੀ ਜਾ, ਭੱਜ ਜਾ, ਮੈਂ ਕਰ ਦੂੰਗਾ ਸਕੈਨ।
ਸਕੈਨਰ ਉਹ ਕੀ ਹੁੰਦਾ ਜੀਜਾ?
ਉਹ ਮੇਰੇ ਸਾਲ ਦੇ ਅੱਜ ਕੱਲ ਗੂਗਲ ਪੇ ਤੇ ਕਿੰਨਾ ਚੱਲ ਰਿਹਾ ਹੋਵੇ, ਤੈਨੂੰ ਪਤਾ ਹੀ ਨਹੀਂ ਗਾ ਓਏ।
ਤੂੰ ਤਾਂ ਜਮੀ ਮੇਰੇ ਸਾਲ ਦਾ 1984 ਵਾਲਾ ਬਣਿਆ ਫਿਰਦਾ ਓਏ।
ਗੂਗਲ। ਉਹ ਨਾ ਜੀਜਾ, ਅਸੀਂ ਨਹੀਂ ਹੈਗਾ ਕੰਮ ਕਰਿਆ, ਸਕੈਨਰ ਸਕੂਨਰ ਕੀ ਹੁੰਦਾ?
ਤੇ ਕੋਈ ਨਾ, ਜੇ ਤੂੰ ਲਾਉਣੀ ਹੈ ਨਾ, ਮੇਰੀ ਗੱਲ ਸੁਣ ਲੈ, ਥੋੜਾ ਥੋੜਾ ਜਿਹਾ ਪੈਗ ਲਾ ਕੇ ਮੋਟਾ ਮੋਟਾ ਜਿਹਾ ਘਰੇ ਚੱਲਦੇ ਆ।
ਸਾਨੂੰ ਨਹੀਂ ਹੁੰਦਾ।
ਜੇ ਸਮਝੌਤਾ ਕਰਾਉਣਾ ਕਰਵਾ ਦੀ, ਨਹੀਂ ਤੇਰੀ ਮਰਜ਼ੀ ਆ। ਤੂੰ ਜੇ ਲਾਉਣਾ ਤਾਂ ਮੈਂ ਸਕੈਨਰ ਪੈਸੇ ਕਰ ਦੂੰਗਾ, ਜਾਂ ਫੜ ਲਿਆ।
ਉਹ ਤੇਰੇ ਕੋਲ ਪਈ ਨਹੀਂ, ਘਰ ਦੀ ਕੱਢੀ ਤਾਂ ਹੈਗੀ ਸੀ, ਮੈਂ ਦੱਸਦਾ ਸੀਗਾ।
ਓਏ ਪਈ ਤਾਂ ਹੈਗੀ ਮੇਰੇ ਸਾਲ ਦੇ ਭਈਏ ਆ ਗਏ ਤੀ ਜੀਰੀ ਲਾਉਣ।
ਹਾਂ।
ਉਹਨਾਂ ਨੇ ਚੱਕ ਕੇ ਪੀ ਲਈ, ਮੈਂ ਤਾਂ ਲੁਕੋ ਕੇ ਵੀ ਧਰੀ ਹੋਈ ਤੀ।
ਓਹੋ, ਫਿਰ ਮੈਂ ਪਿੰਡੋਂ ਚੱਕ ਲਿਆਂਦਾ, ਪਈ ਸੀ ਯਾਰ।
ਜਾਂ ਤੂੰ ਫੇਰ ਮੇਰੇ ਸਾਲ ਦਾ ਹੁਣ ਪੁੱਛਣੇ ਗੱਲਾਂ ਲਿਆਉਂਦਾ। ਠੰਡੇ ਦਾ ਠੰਡਾ ਮੌਸਮ ਆ, ਮੀਂਹ ਪੈ ਰਹੇ ਨੇ।
ਚਲ ਹੁਣ ਮੈਂ ਪਰ ਹੁਣ ਮੇਰੇ ਕੋਲ ਵੀ ਨੀ ਪੈਸਾ ਕੋਈ।
ਤੇਰੇ ਸਾਹਮਣੇ ਜੀਰੀਆਂ ਵੀ ਡੁੱਬਣ। ਉਹ ਮੈਂ ਤੇਰੇ ਪੈਸੇ ਨੂੰ ਕਦੋਂ ਕਿਹਾ?
ਹਾਂ।
ਮਤਲਬ ਮੈਂ ਕੈਸ਼ ਨਹੀਂ ਹੈਗਾ, ਸਕੈਨਰ ਕਰ ਦੂੰਗਾ।
ਇੱਕ ਜਰਦੇ ਦੀ ਪੁੜੀ ਵੀ ਲਿਆਉਣੀ ਸੀ।
ਜਦ ਤੇਰੀ ਪੁੜੀ ਵੀ ਮੇਰੇ ਸਾਲ ਦੇ ਸਾਰੀ ਉਮਰ ਛੁੱਟਦੇ ਹੀ ਲੰਘੀ ਮੰਗਦਿਆਂ ਦੀ।
ਉਹ ਜੀਜਾ ਯਾਰ, ਐ ਜੇ ਨਾ ਕਿਹਾ ਕਰ, ਮੇਰਾ ਤਾਂ ਹੀ ਆਉਣ ਨੂੰ ਜੀ ਨਹੀਂ ਕਰਦਾ ਹੈਗਾ ਯਾਰ।
ਇਹ ਜੇ ਨਾ ਕਿਹਾ ਕਰ, ਮੇਰੇ ਸਾਲ ਦੇ ਨਾ ਕਿਹਾ ਕਰ। ਸਾਲਾ ਜਦੋਂ ਵੀ ਆਊਗਾ ਆ ਜਰਦੇ ਨੇ ਪੈਸੇ ਦੀ ਜੀਜਾ।
ਹਾਂ। ਚੱਲ ਫਿਰ ਮੈਂ ਜਾਨਾ ਠੇਕੇ ਤੇ, ਮੈਂ ਤੈਨੂੰ ਫੋਨ ਕਰੂੰਗਾ, ਉਧਾਰ ਕਰਵਾ ਦੀ ਫਿਰ ਮੇਰਾ ਉੱਥੇ।
ਜਾ।
ਹੈਂ, ਨਾਲੇ ਤੂੰ ਇਹੋ ਜਿਹਾ ਕੰਮ ਛੱਡ ਦੇ ਹੁਣ ਭਈਆਂ ਭੁਈਆਂ ਰਾਣੀਆਂ ਦਾ,
ਮੈਂ ਤੂੰ ਮੇਰੀ ਗੱਲ ਕਰੋ ਠੇਕੇ ਨਾਲ ਮੇਰੇ ਨਾਲ। ਉਹਨੇ ਹੁਣ ਮੈਂ ਜਰ ਇਹੋ ਜਿਹਾ ਹੈ ਨਹੀਂ ਸੀਗਾ, ਤੁਸੀਂ ਮੈਨੂੰ ਬਣਾ ਨਾ ਦਿਓ ਬਸ। ਤੂੰ ਜਾ ਹੁਣ ਠੇਕੇ ਦੇ ਬਾਰੇ ਬਾਈ ਨੇ ਗੱਲਾਂ ਮਾਰ ਮੈਨੂੰ।
ਫਿਰ ਛੱਤਰੇ ਖਾਏਗਾ ਜੇ ਇਹੋ ਜਿਹੇ ਘਰੋਂ ਜੇ ਇਹੋ ਜਿਹੇ ਕੰਮ ਕਰੇਗਾ। ਹਾਂ, ਫਿਰ ਤੇਰੇ ਜਵਾਕ ਕੱਟਣਗੇ।
ਮੇਰੇ ਸਾਲੇ ਹੁਣ ਛਿੱਤਰ ਤੂੰ ਨਾ ਖਾ ਲਈ, ਪਹਿਲੇ ਤੇਰੀ ਭੈਣ ਦੇ ਲਾ ਕੇ ਛਿੱਤਰ ਹੁਣ ਤੂੰ ਖਾਏਗਾ। ਮੇਰੇ ਸਾਲੇ ਦਾ ਛਿੱਤਰ ਰਹੂ ਮੇਰੇ।
ਚੱਲ ਚੰਗਾ ਫਿਰ ਜੀਜਾ, ਮੈਂ ਜਾਨਾ ਫਿਰ।
ਚੱਲ ਤੂੰ ਜਾ ਠੇਕੇ ਜਾ ਕੇ ਗੱਲ ਕਰਵਾ ਦੇ।
ਹੈਂ, ਏ
ਪਹਿਲੀ ਟੈਨਸ਼ਨ ਮੇਰੇ ਜੀਰੀਆਂ ਡੁੱਬੀ ਜਾਂਦੀ ਨੇ ਮੀਂਹ ਨਾਲ ਯਾਰ, ਸਾਰੀਆਂ ਜੀਰੀਆਂ ਡੁੱਬ ਗਈਆਂ।
ਚੱਲ ਫਿਰ ਮੈਂ ਤੇਰੀ ਗੱਲ ਕਰਾਉਂਗਾ।
ਕਰਵਾ ਦੀ ਯਾਰ ਜਾ ਜਾ ਕੇ।
ਚੰਗਾ।
ਸਾਲਾ ਕਰਾਊਗਾ ਸਮਝੌਤਾ ਇਹ। ਮੇਰੇ ਸਾਲ ਦੇ ਸਾਰੇ ਖਾਣ ਪੀਣ ਦੇ ਕੁੱਤੇ ਹੁੰਦੇ ਸੀ, ਪੈਗ ਲਾਉਣ ਦਾ ਮਾਰਿਆ ਸਿੱਧਾ ਕਹਿ ਤੂੰ ਕਿਹੜੇ ਸਮਝੌਤੇ ਕਰਾਏਂਗਾ ਤੂੰ? ਮੇਰੇ ਸਾਲੇ ਦਾ ਨਾ ਹੋਵੇ ਤਾਂ।